ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਕੀ ਸਾਡੇ ਆਲੇ ਦੁਆਲੇ ਦੇ ਪਦਾਰਥ ਸ਼ੁੱਧ ਹਨ? ਸੋ ਬੱਚਿਓ, ਇਸ ਸਬਕ ਦੀ ਸੋਚੋ ਅਤੇ ਉੱਤਰ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਪੰਜ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਔਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਗਣਿਤ ਦੀਆਂ ਅਤੇ ਅੰਗਰੇਜ਼ੀ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar ਤੇ ਮੈਥ ਵਿੱਚ ਮਿਲਣਗੀਆਂ 9th ਆਪਣਾ 9ਵੀਂ 9th math notes, ਫਿਰ 9ਵੀਂ ਗਣਿਤ, ਨਵੀਂ ਨੌਵੀਂ ਗਣਿਤ ਤੇ ਫਿਰ ਗਣਿਤ ਦੇ ਸਿਧਾਂਤ ਤੇ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਤੁਹਾਡੀ ਜਨਰਲ ਨੌਲੇਜ ਨੂੰ ਸੁਧਾਰਨ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਔਰ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੋ ਛੇਵਾਂ ਸਵਾਲ ਹੈ, ਘੋਲ ਕਿਸ ਨੂੰ ਕਹਿੰਦੇ ਹਨ? ਠੀਕ ਹੈ। ਸੋ ਵਿਗਿਆਨਿਕ ਤੌਰ ਤੇ ਦੋ ਜਾਂ ਦੋ ਤੋਂ ਵੱਧ ਪਦਾਰਥਾਂ ਦੇ ਸਮਅੰਗੀ ਮਿਸ਼ਰਣ, ਇਹ ਸਮਅੰਗੀ ਮਿਸ਼ਰਣ ਅਸੀਂ ਪੜ੍ਹ ਚੁੱਕੇ ਹਾਂ ਪਿਛਲੀ ਲੜੀ ਵਿੱਚ, ਵੀਡੀਓ ਜਿਹੜਾ 1 ਤੋਂ 5 ਤੇ ਸੀ। ਤੇ ਉਹ ਹੁੰਦੇ ਨੇ ਜਿਹਨਾਂ ਵਿੱਚ ਜਿਹੜਾ ਇੱਕ ਸਮਾਨ ਜਿਹੜੀ ਰਚਨਾ ਹੁੰਦੀ ਹੈ ਜਾਂ ਮਤਲਬ ਕਿ ਉਹਦੀ ਜੋ ਬਣਤਰ ਹੁੰਦੀ ਹੈ, ਬਣਾਵਟ ਇੱਕ ਸਮਾਨ ਹੁੰਦੀ ਹੈ, ਉਹਨੂੰ ਸਮਅੰਗੀ ਮਿਸ਼ਰਣ ਕਿਹਾ ਜਾਂਦਾ ਹੈ। ਸੋ ਦੋ ਜਾਂ ਦੋ ਤੋਂ ਵੱਧ ਪਦਾਰਥਾਂ ਦੇ ਸਮਅੰਗੀ ਮਿਸ਼ਰਣ ਨੂੰ ਘੋਲ ਕਹਿੰਦੇ ਹਨ। ਘੋਲ ਠੋਸ, ਤਰਲ ਜਾਂ ਗੈਸੀ ਹੋ ਸਕਦਾ ਹੈ। ਸਾਡੇ ਦਿਮਾਗ ਵਿੱਚ ਘੋਲ ਅਸੀਂ ਜੋ ਤਸੱਵਰ ਬਣਿਆ, ਤਸਵੀਰ ਬਣੀ ਹੈ ਵੀ ਜੋ ਜਿਹੜੀ ਘੁਲੀ ਤਰਲ ਪਦਾਰਥ ਹੈਗਾ, ਪਰ ਵਿਗਿਆਨ ਦੇ ਵਿੱਚ ਬੱਚਿਓ ਘੋਲ ਠੋਸ ਵੀ ਹੋ ਸਕਦਾ ਹੈ, ਤਰਲ ਵੀ ਹੋ ਸਕਦਾ ਹੈ ਜਾਂ ਗੈਸੀ ਵੀ ਹੋ ਸਕਦਾ ਹੈ। ਸੋ ਇਹਦੇ ਤੁਹਾਨੂੰ ਐਗਜ਼ਾਮਪਲ ਦੇ ਹੁਣ ਮਿਸਾਲਾਂ ਦਿੰਦੇ ਹਾਂ। ਮਿਸ਼ਰਤ ਧਾਤਾਂ Alloys ਠੋਸ ਘੋਲ ਹਨ ਅਤੇ ਸਾਡੇ ਆਲੇ ਦੁਆਲੇ ਦੀ ਹਵਾ ਇੱਕ ਗੈਸੀ ਘੋਲ ਦੀ ਮਿਸਾਲ ਹੈ। ਜੋ ਹਵਾ 'ਚ ਅਸੀਂ ਜੀਂਦੇ ਹਾਂ, ਇਹ ਹਵਾ ਅਸਲ 'ਚ ਕੀ ਹੈ? ਇਹ ਗੈਸੀ ਘੋਲ ਹੈਗਾ, ਠੀਕ ਹੈ। ਸੋ ਨਿੰਬੂ ਪਾਣੀ, ਸੋਡਾ ਪਾਣੀ ਆਦਿ ਤਰਲ ਘੋਲ ਹਨ। ਘੋਲ ਵਿੱਚ ਘੋਲਕ, Solvent ਅਤੇ ਘੁਲਿਤ ਦਾ ਅਨੁਪਾਤ ਵੱਖ-ਵੱਖ ਹੋ ਸਕਦਾ ਹੈ। ਅੱਗੇ ਅਸੀਂ ਦੱਸਾਂਗੇ ਘੋਲਕ ਤੇ ਘੁਲਿਤ ਦਾ ਕੀ ਮਤਲਬ ਹੈ। ਇਹਨਾਂ ਦਾ ਅਨੁਪਾਤ ਵੱਖਰਾ ਵੱਖਰਾ ਹੋ ਸਕਦਾ ਹੈ, ਪਰ ਕਣ ਇੱਕ ਸਮਾਨ ਵੰਡੇ ਹੁੰਦੇ ਹਨ ਜਾਂ ਕਣਾਂ ਵਿੱਚ ਸਮਅੰਗਤਾ, ਹੋਮੋਜੀਨਿਟੀ ਹੁੰਦੀ ਹੈ। ਭਾਵ ਨਿੰਬੂ ਪਾਣੀ ਦਾ ਸਵਾਦ ਹਰੇਕ ਘੁੱਟ ਵਿੱਚ ਇੱਕੋ ਜਿਹਾ ਹੀ ਹੁੰਦਾ ਹੈ। ਅਸੀਂ ਇੱਦਾਂ ਕਹਿ ਸਕਦੇ ਹਾਂ ਵੀ ਤੁਸੀਂ ਗੜਵੀ ਬਣਾਈ ਹੈ ਪੂਰੀ ਨਿੰਬੂ ਪਾਣੀ ਦੀ ਅਤੇ ਤਿੰਨ ਚਾਰ ਗਲਾਸ ਬਣ ਗਏ ਨੇ, ਹੈ ਨਾ। ਸੋ ਤੁਸੀਂ ਪੀਓ ਜਿੱਧਰੋਂ ਮਰਜ਼ੀ, ਸ਼ੁਰੂਆਤ ਵਿੱਚ ਪੀਓ ਜਾਂ ਅੰਤ ਵਿੱਚ ਪੀਓ, ਜੇ ਲੂਣ ਚੀਨੀ ਪੂਰੀ ਤਰ੍ਹਾਂ ਤੁਸੀਂ ਘੋਲ ਦਿੱਤੀ ਹੈ ਤੇ ਉਹਦਾ ਸਵਾਦ ਹਰੇਕ ਘੁੱਟ ਵਿੱਚ ਇੱਕੋ ਜਿਹਾ ਹੀ ਹੋਏਗਾ, ਠੀਕ ਹੈ ਜੀ।
ਓਕੇ, ਸਵਾਲ ਆ ਗਿਆ ਸੱਤਵਾਂ, ਮਿਸ਼ਰ ਧਾਤਾਂ Alloys, ਜਿਹਦੀ ਅਸੀਂ ਗੱਲ ਕੀਤੀ ਕਿ ਘੋਲ ਠੋਸ ਵੀ ਹੋ ਸਕਦੇ ਨੇ, ਬਾਰੇ ਸੰਖੇਪ ਜਾਣਕਾਰੀ ਦਿਓ। ਸੋ ਧਾਤਾਂ ਦੇ ਸਮਅੰਗੀ ਮਿਸ਼ਰਣ ਨੂੰ ਮਿਸ਼ਰ ਧਾਤਾਂ ਕਿਹਾ ਜਾਂਦਾ ਹੈ। ਇਹ ਠੋਸ ਘੋਲਾਂ ਦੇ ਉਦਾਹਰਣ ਹਨ। ਇਹਨਾਂ ਦੇ ਹਿੱਸਿਆਂ ਨੂੰ ਭੌਤਿਕ ਕਿਰਿਆ ਰਾਹੀਂ ਵੱਖ ਨਹੀਂ ਕੀਤਾ ਜਾ ਸਕਦਾ। ਜਿੱਦਾਂ ਅਸੀਂ ਲੂਣ ਔਰ ਗੰਧਕ ਨੂੰ ਚੁਣ ਕੇ ਜਾਂ ਦਾਲਾਂ 'ਚੋਂ ਕੋੜਕੂ ਕੱਢ ਲਈਦੇ ਨੇ, ਜਾਂ ਖੰਡ ਔਰ ਰੇਤਾ ਜਿਹੜੀ ਹੈਗੀ ਹੈ ਵੱਖਰੀ ਵੱਖਰੀ ਇਕੱਠੀ ਹੋ ਜਾਏ ਤੇ ਅਸੀਂ ਉਹਨੂੰ ਵੱਖ ਕਰ ਸਕਦੇ ਹਾਂ, ਪਰ ਇਹਨਾਂ ਨੂੰ ਇੱਦਾਂ ਨਹੀਂ ਕਰ ਸਕਦੇ। ਇਹਨਾਂ ਦੇ ਹਿੱਸਿਆਂ ਨੂੰ ਭੌਤਿਕ ਕਿਰਿਆ ਰਾਹੀਂ ਵੱਖ ਨਹੀਂ ਕੀਤਾ ਜਾ ਸਕਦਾ। ਇਹ ਆਪਣੇ ਅੰਸ਼ਾਂ ਦੇ ਗੁਣਾਂ ਨੂੰ ਦਰਸਾਉਂਦੇ ਹਨ। ਭਾਵ ਜਿਹੜੀ ਧਾਤਾਂ ਤੋਂ ਜਾਂ ਜਿਹੜੀ ਧਾਤੂ ਨਹੀਂ ਹੈਗੀ ਉਹ 'ਚ ਮਿਕਸ ਕੀਤੀ ਹੈ ਧਾਤ ਤੇ ਮਿਸ਼ਰ ਧਾਤ ਬਣਾਈ ਹੋਈ ਹੈ, ਉਹ 'ਚ ਦੋਨਾਂ ਦੇ ਤੁਹਾਨੂੰ ਅੰਸ਼ ਮਿਲਣਗੇ, ਦੋਨਾਂ ਦੇ ਗੁਣ ਮਿਲਣਗੇ, ਤੇ ਉਹ ਇਸ 'ਤੇ ਨਿਰਭਰ ਕਰੇਗਾ ਵੀ ਕਿਹੜੇ ਕਿਹੜੇ ਅਨੁਪਾਤ ਵਿੱਚ ਉਹ ਬਣਾਈ ਉਹਨਾਂ ਨੂੰ ਪਾਇਆ ਗਿਆ ਹੈ। ਸੋ ਇਹ ਆਪਣੇ ਅੰਸ਼ਾਂ ਦੇ ਗੁਣਾਂ ਨੂੰ ਦਰਸਾਉਂਦੇ ਹਨ ਅਤੇ ਭਾਂਤ ਭਾਂਤ ਦੀ ਸਿਰਜਣਾ ਕੰਪੋਜੀਸ਼ਨ ਰੱਖਦੇ ਹਨ। ਮਸਲਨ ਹੁਣ ਇੱਕ ਉਦਾਹਰਨ ਲੈ ਲੈਂਦੇ, ਪਿੱਤਲ ਜਿਹੜਾ ਹੈ, ਬਰਾਸ, ਪਿੱਤਲ ਦੇ ਭਾਂਡੇ ਘਰਾਂ 'ਚ ਹੁੰਦੇ ਨੇ। ਹੁਣ ਬੱਚਿਓ ਬਰਾਸ ਕੋਈ ਧਾਤੂ ਨਹੀਂ ਹੈ, ਇਹ ਮਿਸ਼ਰ ਧਾਤ ਹੈ, ਐਲੋਏ ਹੈਗਾ। ਇੱਕ ਮਿਸ਼ਰ ਧਾਤ ਹੈ ਜੋ ਕਿ ਲਗਭਗ 30% ਜ਼ਿੰਕ, ਜਿਸਤ ਜਿਹਨੂੰ ਕਹਿ ਦਿੰਦੇ ਹਾਂ ਆਪਾਂ। ਸੋ ਇਹਦੇ 'ਚ ਬੱਚਿਓ ਕਰੀਬ 30% ਜਿਹੜਾ 30% ਜ਼ਿੰਕ ਹੁੰਦਾ ਅਤੇ ਲਗਭਗ 70% ਤਾਂਬੇ ਦਾ ਮਿਸ਼ਰਣ ਹੈ। ਸੋ ਤਾਂਬੇ ਤੋਂ ਅਤੇ ਜਿਸਤ ਦੇ ਜਿਹੜਾ ਘੋਲ ਹੈਗਾ ਇਹਦੇ ਤੋਂ ਜਿਹੜਾ ਹੈ ਇਹ ਬਣਦਾ ਹੈ, ਪਿੱਤਲ ਬਣਦਾ ਹੈ, ਠੀਕ ਹੈ। ਸੋ ਹੁਣ ਜਿਹੜਾ ਪਿੱਤਲ ਹੈਗਾ ਇਹ 'ਚ ਤੁਹਾਨੂੰ ਕਾਪਰ ਦੇ ਵੀ ਕੁਛ ਉਹ ਮਿਲਣਗੇ ਗੁਣ ਅਤੇ ਕੁਛ ਜ਼ਿੰਕ ਦੇ ਵੀ ਗੁਣ ਇਹ 'ਚ ਮਿਲਣਗੇ, ਠੀਕ ਹੈ। ਫਿਰ ਆ ਗਿਆ ਘੋਲਕ, ਜਿਹਨੂੰ ਕਹਿੰਦੇ ਆ Solvent, ਅਤੇ ਘੁਲਿਤ ਜਿਹਨੂੰ ਕਹਿੰਦੇ ਆ Solute, ਕਿਸ ਨੂੰ ਕਹਿੰਦੇ ਹਨ, ਠੀਕ ਹੈ। ਸੋ ਘੋਲ ਵਿੱਚ ਵੱਡੀ ਮਾਤਰਾ ਵਾਲੇ ਹਿੱਸੇ ਨੂੰ ਘੋਲਕ ਅਤੇ ਛੋਟੀ ਮਾਤਰਾ ਵਾਲੇ ਹਿੱਸੇ ਨੂੰ ਘੁਲਿਤ ਕਿਹਾ ਜਾਂਦਾ ਹੈ। ਕਿੰਨਾ ਸੌਖਾ ਹੈ। ਹੁਣ ਬੱਚਿਓ ਪਾਣੀ ਦਿੰਦਾ ਇੱਕ ਗਲਾਸ ਤੇ ਲੂਣ ਪਾਉਂਦੇ ਹਾਂ ਬਿਲਕੁਲ ਚੁਟਕੀ, ਤੇ ਖੰਡ ਪਾ ਦਿੰਦੇ ਹਾਂ ਅੱਧਾ ਚਮਚ। ਸੋ ਲੂਣ ਤੇ ਖੰਡ ਕੀ ਹੋ ਗਏ? ਉਹ ਹੋ ਗਏ ਘੁਲਿਤ Solute, ਤੇ ਪਾਣੀ ਕੀ ਹੋ ਗਿਆ? ਉਹ ਹੋ ਗਿਆ ਘੋਲਕ। ਘੋਲਕ ਜਿਹਨੇ ਆਪਣੇ ਅੰਦਰ ਘੋਲਣਾ ਹੈ, ਠੀਕ ਹੈ। ਸੋ ਵੱਡੀ ਮਾਤਰਾ ਵਾਲੇ ਅੰਸ਼ ਨੂੰ, ਵੱਡੀ ਮਾਤਰਾ ਵਾਲੇ ਹਿੱਸੇ ਨੂੰ ਘੋਲਕ ਕਿਹਾ ਜਾਂਦਾ ਹੈ ਅਤੇ ਛੋਟੀ ਮਾਤਰਾ ਵਾਲੇ ਹਿੱਸੇ ਨੂੰ ਘੁਲਿਤ ਕਿਹਾ ਜਾਂਦਾ ਹੈ। ਜਿਵੇਂ ਕਿ ਖੰਡ ਅਤੇ ਪਾਣੀ ਦੇ ਘੋਲ ਵਿੱਚ ਖੰਡ ਘੁਲਿਤ ਅਤੇ ਪਾਣੀ ਘੋਲਕ ਹੈ, ਠੀਕ ਹੈ। ਇੱਥੇ ਬੱਚਿਓ ਘੱਗੇ ਦੇ ਉੱਤੇ ਘਨੌੜਾ ਆ ਗਿਆ, ਇਹ ਹੋੜਾ ਆਉਣਾ ਸੀਗਾ, ਠੀਕ ਹੈ। ਇਹਨੂੰ ਤੁਸੀਂ ਥੋੜ੍ਹਾ ਠੀਕ ਕਰ ਲਿਓ, ਇਹ ਘੋਲਕ ਨਹੀਂ ਹੈਗਾ, ਘੋਲਕ ਹੈਗਾ। ਤੇ ਮੈਂ ਠੀਕ ਹੈ, ਘੋਲਕ ਹੈਗਾ।
ਹਵਾ ਵਿੱਚ ਨਾਈਟ੍ਰੋਜਨ, ਕਿਉਂਕਿ 78% ਨਾਈਟ੍ਰੋਜਨ ਹੈ, ਘੋਲਕ ਅਤੇ ਆਕਸੀਜਨ 21% ਹੈ, ਇਹ ਘੁਲਿਤ ਹੈ। ਇਸੇ ਤਰ੍ਹਾਂ ਸੋਡਾ ਪਾਣੀ ਵਿੱਚ ਪਾਣੀ ਘੋਲਕ ਅਤੇ ਕਾਰਬਨ ਡਾਈਆਕਸਾਈਡ ਗੈਸ ਘੁਲਿਤ ਹੈ। ਹੁਣ ਦੇਖੋ, ਪਾਣੀ ਵਿੱਚ ਗੈਸ ਵੀ ਘੋਲੀ ਜਾ ਸਕਦੀ ਹੈ, ਪਾਣੀ ਵਿੱਚ ਠੋਸ ਵੀ ਘੋਲਿਆ ਜਾ ਸਕਦਾ ਹੈ ਅਤੇ ਪਾਣੀ ਵਿੱਚ ਪਾਣੀ ਵੀ ਘੋਲਿਆ ਜਾ ਸਕਦਾ ਹੈ, ਠੀਕ ਹੈ। ਸੋ ਪਾਣੀ ਵਿੱਚ ਜਿਹੜੇ ਨਿੰਬੂ ਦਾ ਰਸ ਪਾਉਂਦੇ ਹਾਂ ਤੇ ਪਾਣੀ ਇਹ ਕੀ ਹੋ ਗਿਆ? ਤਰਲ ਵਿੱਚ ਤਰਲ ਦਾ ਘੋਲ। ਪਾਣੀ ਵਿੱਚ ਜਿਹੜੇ ਖੰਡ ਪਾਈ ਤੇ ਤਰਲ ਦੇ ਵਿੱਚ ਠੋਸ ਦਾ ਘੋਲ, ਅਤੇ ਜੇ ਪਾਣੀ ਵਿੱਚ ਅਸੀਂ ਕਾਰਬਨ ਡਾਈਆਕਸਾਈਡ ਗੈਸ ਦਬਾਅ ਪ੍ਰੈਸ਼ਰ ਪਾ ਕੇ ਘੋਲ ਦਿੱਤੀ, ਉਹਨੂੰ ਕਹਾਂਗੇ ਤਰਲ ਦੇ ਵਿੱਚ ਆਪਣਾ ਗੈਸ ਦਾ ਘੋਲ, ਠੀਕ ਹੈ। ਫਿਰ ਆ ਗਿਆ ਘੋਲ ਦੇ ਗੁਣ ਲਿਖੋ। ਹੁਣ ਘੋਲ ਦੇ ਗੁਣ ਕਿਹੜੇ ਕਿਹੜੇ ਨੇ, ਮਹੱਤਵਪੂਰਨ ਹੈ। ਘੋਲ ਦੇ ਗੁਣ ਹੇਠ ਲਿਖੇ ਮੁਤਾਬਕ ਹਨ। ਘੋਲ ਇੱਕ ਸਮਅੰਗੀ ਮਿਸ਼ਰਣ ਹੈ, ਠੀਕ ਹੈ। ਫਿਰ ਘੋਲ ਦੇ ਕਣਾਂ ਦਾ ਆਕਾਰ 1 ਨੈਨੋਮੀਟਰ, ਇਹਨੂੰ ਅਸੀਂ 1 nm ਦਾ ਲਿਖਦੇ ਹਾਂ ਛੋਟਾ ਕਰਕੇ, ਠੀਕ ਹੈ। ਤੇ ਇਹ 10 ਦੀ ਘਾਤ ਰਿਣਾਤਮਕ 9, 9 ਸਿਫਰਾਂ। ਬੱਚਿਓ, ਜੇ ਮੈਂ ਇਹਨੂੰ 9 ਦੀ ਜਗ੍ਹਾ ਮੈਂ ਇਹਨੂੰ 2 ਕਰ ਦਵਾਂ, 7 ਕਰਾਂ ਤੇ 2 ਲਾਂਭੇ ਲੈ ਲਵਾਂ, 2 0, ਤੇ ਇਹ ਬਣ ਜਾਏਗਾ 100 ਕਰੋੜ, 100 ਕਰੋੜਵਾਂ ਹਿੱਸਾ। ਭਾਵ 1 ਮੀਟਰ ਦੇ 100 ਕਰੋੜ ਹਿੱਸੇ ਕਰੋ, 100 ਕਰੋੜ ਹਿੱਸੇ, ਮਤਲਬ ਕਿ 100 ਤੇ 2 ਸਿਫਰਾਂ ਆ ਗਈਆਂ ਤੇ ਕਰੋੜ ਦੀ 7 ਸਿਫਰਾਂ ਆ ਗਈਆਂ, ਸੋ 9 ਸਿਫਰਾਂ ਹੋ ਗਈਆਂ, ਕਰੋੜ 'ਚ 7 ਸਿਫਰਾਂ ਹੁੰਦੀਆਂ ਨੇ, ਠੀਕ ਹੈ ਨਾ। ਤੇ 100 ਕਰੋੜ ਹਿੱਸੇ ਕਰੋ ਤੇ ਇੱਕ ਹਿੱਸਾ ਬੱਚੇ ਬਣਦਾ ਨੈਨੋਮੀਟਰ, ਵੀ ਇੰਨਾ ਬਰੀਕ, ਇਹ ਨੰਗੀ ਅੱਖ ਨਾਲ ਨਹੀਂ ਵੇਖੇ ਜਾ ਸਕਦੇ। 1 ਨੈਨੋਮੀਟਰ ਤੋਂ ਵੀ ਛੋਟਾ ਹੁੰਦਾ ਹੈ ਅਤੇ ਉਹ ਨੰਗੀ ਅੱਖ ਨਾਲ ਨਹੀਂ ਵੇਖੇ ਜਾ ਸਕਦੇ, ਠੀਕ ਹੈ। ਜਿੱਦਾਂ ਹੁਣ ਬੱਚੇ ਲੂਣ ਘੁਲਿਆ ਹੁੰਦਾ ਤੇ ਕੀ ਪਾਣੀ ਵਿੱਚ ਸਾਨੂੰ ਲੂਣ ਦੇ ਕਣ ਨਜ਼ਰ ਆਉਂਦੇ ਨੇ ਤਰਦੇ ਹੋਏ? ਨਹੀਂ ਨਜ਼ਰ, ਠੀਕ ਹੈ ਨਾ। ਘੋਲ ਦੇ ਕਣਾਂ ਨੂੰ ਫਿਲਟਰਨ ਵਿਧੀ ਨਾਲ ਵੱਖ ਨਹੀਂ ਕੀਤਾ ਜਾ ਸਕਦਾ, ਇਹ ਦੂਜੀ ਗੱਲ ਹੈ। ਤੀਜੀ ਮਤਲਬ ਕਿ ਫਿਰ ਘੋਲ ਦੇ ਕਣ ਪ੍ਰਕਾਸ਼ ਦੀ ਕਿਰਨ ਨੂੰ ਨਹੀਂ ਖਿਲਾਰਦੇ ਜਾਂ ਟਿੰਡਲ ਪ੍ਰਭਾਵ, ਇਹਨੂੰ ਟਿੰਡਲ ਇਫੈਕਟ ਕਹਿੰਦੇ ਆ, ਨਹੀਂ ਦਰਸਾਉਂਦੇ, ਠੀਕ ਹੈ ਨਾ। ਭਾਵ ਘੋਲ ਵਿੱਚ ਪ੍ਰਕਾਸ਼ ਦਾ ਮਾਰਗ ਨਹੀਂ ਦਿਸਦਾ, ਕਿਉਂਕਿ ਇਹ ਕਿਰਨ ਨੂੰ ਖਿਲਾਰਦੇ ਨਹੀਂ ਹੈਗੇ, ਇਸ ਕਰਕੇ ਪ੍ਰਕਾਸ਼ ਨਹੀਂ ਦਿਸਦਾ। ਫਿਰ ਘੋਲ ਇੱਕ ਸਥਾਈ ਮਿਸ਼ਰਣ ਹੈ, ਭਾਵ ਸ਼ਾਂਤ ਛੱਡਣ ਤੇ ਵੀ ਘੁਲਿਤ ਦੇ ਕਣ ਹੇਠਾਂ ਨਹੀਂ ਬੈਠਦੇ। ਅਸੀਂ ਬੱਚੇ ਸ਼ਿਕੰਜਵੀ ਬਣਾ ਕੇ ਰੱਖ ਦਈਏ, 5-6 ਘੰਟੇ ਬਾਅਦ ਪੀਏ ਤੇ ਉੱਦਾਂ ਹੀ ਮਿਠਾਸ ਤੇ ਲੂਣਾ ਸਵਾਦ ਆਏਗਾ। ਇਹ ਥੋੜ੍ਹੀ ਕਿ ਲੂਣ ਥੱਲੇ ਬਹਿ ਜਾਏਗਾ ਜਾਂ ਖੰਡ ਥੱਲੇ ਬਹਿ ਜਾਏਗੀ, ਨਹੀਂ। ਮਸਲਨ ਪਾਣੀ ਵਿੱਚ ਲੂਣ ਜਾਂ ਖੰਡ ਦਾ ਘੋਲ, ਠੀਕ ਹੈ। ਦਸਵਾਂ, ਘੋਲ ਦੀ ਸੰਘਣਤਾ Concentration ਦੀ ਪਰਿਭਾਸ਼ਾ ਲਿਖੋ। ਕਿਸੇ ਦਿੱਤੇ ਹੋਏ ਘੋਲ, ਪੁੰਜ ਜਾਂ ਆਇਤਨ, ਮਤਲਬ ਕਿ ਜੋ ਤਰਲ ਹੈਗਾ ਤੇ ਅਸੀਂ ਮਤਲਬ ਕਿ ਉਹਦਾ ਮਾਪ ਜਿਹੜਾ ਹੈ ਘਣਤਾ ਵਿੱਚ ਵੀ ਲੈ ਸਕਦੇ ਹਾਂ, ਆਇਤਨ ਦੇ ਰੂਪ 'ਚ ਵੀ ਲੈ ਸਕਦੇ ਹਾਂ, ਪੁੰਜ ਮਾਨੇ ਭਾਰ ਦੇ ਰੂਪ 'ਚ ਵੀ ਲੈ ਸਕਦੇ ਹਾਂ। ਸੋ ਕਿਸੇ ਦਿੱਤੇ ਹੋਏ ਘੋਲ, ਪੁੰਜ ਜਾਂ ਆਇਤਨ ਵਿੱਚ ਘੁਲੇ ਹੋਏ ਘੁਲਿਤ ਪਦਾਰਥ ਦੀ ਮਾਤਰਾ, ਉਹ ਵੀ ਪੁੰਜ ਜਾਂ ਆਇਤਨ ਦੇ ਰੂਪ 'ਚ ਲੈ ਸਕਦੇ ਹਾਂ, ਠੀਕ ਹੈ ਨਾ, ਨੂੰ ਘੋਲ ਦੀ ਸੰਘਣਤਾ ਕਿਹਾ ਜਾਂਦਾ ਹੈ।
ਘੋਲ ਦੀ ਸੰਘਣਤਾ ਨੂੰ ਦਰਸਾਉਣ ਦੇ ਕਈ ਢੰਗ ਹਨ। ਠੀਕ ਹੈ, ਆਮ ਤੌਰ 'ਤੇ ਅਸੀਂ ਤਿੰਨ ਢੰਗਾਂ ਦਾ ਜ਼ਿਕਰ ਤੁਹਾਡੀ ਕਿਤਾਬ 'ਚ ਹੈਗਾ ਤੇ ਉਹਦਾ ਉਦਾਹਰਣ ਵੀ ਕਰਾਂਗੇ ਅਗਲੇ ਵੀਡੀਓ ਵਿੱਚ। ਸੋ ਘੋਲ ਦੀ ਸੰਘਣਤਾ ਦੇ ਆਧਾਰ 'ਤੇ ਘੋਲ ਨੂੰ ਗਾੜ੍ਹਾ, ਜਿਹਨੂੰ ਅਸੀਂ ਕਹਿੰਦੇ ਕੰਸਨਟ੍ਰੇਟਿਡ, ਠੀਕ ਹੈ ਨਾ। ਜੇ ਅਸੀਂ ਕਹੀਏ ਕਿ ਲੂਣ ਬਹੁਤ ਜ਼ਿਆਦਾ ਪਾਤਾ ਤੇ ਕਹਿੰਦੇ ਵੀ ਇਹ ਗਾੜ੍ਹਾ ਬਣ ਗਿਆ ਥੋੜ੍ਹਾ, ਠੀਕ ਹੈ। ਸੰਤ੍ਰਿਪਤ, ਸੈਚੂਰੇਟਿਡ, ਪੂਰਾ ਜਿੰਨਾ ਘੁਲ ਸਕਦਾ ਘੋਲ ਲਓ। ਕਿਸੇ ਤਾਪਮਾਨ 'ਤੇ ਇੱਕ ਖਾਸ ਮਾਤਰਾ ਤੱਕ ਘੁਲਿਤ ਨੂੰ ਘੋਲਿਆ ਜਾ ਸਕਦਾ ਹੈ, ਉਸ ਤੋਂ ਬਾਅਦ ਉਹ ਨਹੀਂ ਘੁਲੇਗਾ। ਸੋ ਜਿੰਨਾ ਘੋਲਿਆ ਜਾ ਸਕਦਾ ਪੂਰਾ ਘੋਲ ਕੇ ਉਹਨੂੰ ਕਹਿੰਦੇ ਸੰਤ੍ਰਿਪਤ, ਪੂਰਾ ਰੱਜ ਗਿਆ। ਜਿਹੜਾ ਘੋਲਕ ਹੈਗਾ ਉਹ ਘੁਲਿਤ ਨਾਲ ਪੂਰਾ ਰੱਜ ਗਿਆ, ਹੁਣ ਹੋਰ ਨਹੀਂ ਸਮੋ ਸਕਦਾ, ਠੀਕ ਹੈ। ਜਾਂ ਪਤਲਾ ਡਾਇਲਿਊਟ ਥੋੜ੍ਹਾ ਪਾਓ, ਮਤਲਬ ਕਿ ਕੰਸਨਟ੍ਰੇਟਿਡ ਅਤੇ ਡਾਇਲਿਊਟ, ਗਾੜ੍ਹਾ ਜਾਂ ਪਤਲਾ ਆਪਸ ਵਿੱਚ ਇੱਕ ਦੂਜੇ ਨਾਲ। ਕੋਈ ਕਹਿੰਦਾ ਯਾਰ ਮੈਨੂੰ ਅੱਧਾ ਚਮਚ ਪਾਇਓ, ਕੋਈ ਕਹਿੰਦਾ ਇੱਕ ਚਮਚ ਪਾਇਓ, ਕੋਈ ਕਹਿੰਦਾ ਦੋ ਚਮਚ ਪਾਇਓ, ਠੀਕ ਹੈ ਨਾ। ਹੁਣ ਬੱਚਿਓ, ਅੱਧੇ ਚਮਚ ਵਾਲਾ ਇੱਕ ਚਮਚ ਦੇ ਮੁਕਾਬਲੇ ਘੱਟ ਹੈਗਾ ਅਤੇ ਇੱਕ ਚਮਚ ਵਾਲਾ ਦੋ ਚਮਚ ਦੇ ਮੁਕਾਬਲੇ ਘੱਟ ਹੈਗਾ, ਠੀਕ ਹੈ ਨਾ। ਕੋਈ ਕਹਿੰਦਾ ਫਿੱਕੀ ਚਾਹ, ਕੋਈ ਕਹਿੰਦਾ ਅੱਧਾ ਚਮਚ ਪਾਇਓ, ਕੋਈ ਕਹਿੰਦਾ ਪੌਣਾ ਚਮਚ ਪਾਇਓ, ਕੋਈ ਕਹਿੰਦਾ ਇੱਕ ਚਮਚ ਪਾਇਓ, ਕੋਈ ਕਹਿੰਦਾ ਡੇਢ ਚਮਚ ਪਾਇਓ। ਸੋ ਇਹ ਤੁਲਨਾਤਮਕ ਹੈਗੇ ਨੇ। ਪਤਲਾ ਅਤੇ ਗਾੜ੍ਹਾ ਤੁਲਨਾਤਮਕ ਸ਼ਬਦ ਹਨ, ਭਾਵ ਕਿਸੇ ਇੱਕ ਨੂੰ ਅਸੀਂ ਕਹਿ ਨਹੀਂ ਸਕਦੇ ਪਤਲਾ ਹੈ। ਸੋ ਜੇ ਪਤਲਾ ਹੈ ਉਹ ਕਿਸੇ ਦੂਜੇ ਦੇ ਮੁਕਾਬਲੇ ਗਾੜ੍ਹਾ ਹੋ ਸਕਦਾ ਹੈ ਅਤੇ ਤੀਜੇ ਦੇ ਮੁਕਾਬਲੇ ਪਤਲਾ ਹੋ ਸਕਦਾ। ਜਿਹਨੂੰ ਅਸੀਂ ਗਾੜ੍ਹਾ ਸਮਝਦੇ ਹਾਂ, ਹੋ ਸਕਦਾ ਕਿਸੇ ਹੋਰ ਦੇ ਮੁਕਾਬਲੇ ਪਤਲਾ ਹੋ ਜਾਏ, ਹੈ ਨਾ, ਜੇ ਉਹ ਤੋਂ ਘੱਟ ਹੈਗਾ ਉਹ 'ਚ, ਮਤਲਬ ਕਿ ਘੁਲਿਤ ਘੱਟ ਹੈਗਾ। ਸੋ ਇਹ ਪਤਲਾ ਅਤੇ ਗਾੜ੍ਹਾ ਜਿਹੜੇ ਨੇ ਇਹ ਤੁਲਨਾਤਮਕ ਸ਼ਬਦ ਹਨ, ਠੀਕ ਹੈ ਬੱਚਿਓ। ਸੋ ਇਹ ਨਿੱਕੀ ਨਿੱਕੀ ਗੱਲਾਂ ਨੇ, ਬਰੀਕ ਜਿਹੀਆਂ ਗੱਲਾਂ ਨੇ, ਇਹਨਾਂ ਨੂੰ ਬੋਲ ਕੇ ਵਿਸਤਾਰ ਦੇ ਨਾਲ ਤੁਹਾਨੂੰ ਸਮਝਾ ਰਿਹਾ ਤੇ ਚੰਗੀ ਤਰ੍ਹਾਂ ਤੁਸੀਂ ਆਪਣੇ ਇਹਨਾਂ ਨੂੰ ਆਪਣੇ ਦਿਮਾਗ 'ਚ ਵਸਾ ਲਵੋ, ਸਮਝ ਲਵੋ ਤੇ ਇਹਨਾਂ ਨੂੰ ਆਪਣੇ ਸ਼ਬਦਾਂ ਵਿੱਚ ਵੀ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।